ਹੈਲੋ, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਕਾਲੇ ਚਨੇ ਦੀ ਸਬਜ਼ੀ। ਇਹ ਛੋਲੇ ਆਪਾਂ ਭਿਓ ਕੇ ਰੱਖ ਲਏ ਸੀ, ਹੁਣ ਆਪਾਂ ਇਹਨਾਂ ਨੂੰ ਵਾਲ ਲਾਂਗੇ ਜੀ। ਇਹ ਆਪਾਂ ਪਾਣੀ ਰੱਖਿਆ ਗਰਮ। ਹੁਣ ਆਪਾਂ ਇਹਨੂੰ ਪੱਕਣ ਵਾਸਤੇ ਢੱਕ ਦਿਆਂਗੇ ਜੀ, ਵਾਲ ਲਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ। ਇਹ ਤਿੰਨ ਪਿਆਜ਼ ਲਏ ਆ ਜੀ ਆਪਾਂ, ਇਹ ਦੋ ਟਮਾਟਰ ਲਏ ਆ, ਹਰੀਆਂ ਮਿਰਚਾਂ ਲਈਆਂ, ਹਰੀਆਂ ਮਿਰਚਾਂ, ਇਹ ਲਸਣ ਤੇ ਪਿਆਜ਼ ਆਪਾਂ ਲਏ ਆ। ਇਹ ਹਰੀਆਂ ਮਿਰਚਾਂ, ਲਸਣ, ਪਿਆਜ਼ ਇਹਨਾਂ ਨੂੰ ਆਪਾਂ ਕੂੰਡੇ 'ਚ ਕੁੱਟ ਲਾਂਗੇ। ਟਮਾਟਰ ਤੇ ਪਿਆਜ਼ ਨੂੰ ਬਰੀਕ ਕੱਟ ਲਾਂਗੇ ਜੀ। ਇਹ ਪਿਆਜ਼ ਤੇ ਟਮਾਟਰ ਆਪਾਂ ਬਰੀਕ ਕੱਟ ਲਿਆ ਜੀ। ਇਹ ਹਰੀਆਂ ਮਿਰਚਾਂ, ਇਹ ਪਿਆਜ਼ ਤੇ ਲਸਣ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕੁੰਡੇ 'ਚ ਪਾ ਕੇ ਕੁੱਟ ਲਾਂਗੇ। ਇਹਦੇ ਨਾਲ ਗ੍ਰੇਵੀ ਵਧੀਆ ਬਣਦੀ ਹੈ। ਇਹ ਆਪਾਂ ਲਸਣ ਤੇ ਪਿਆਜ਼ ਤੇ ਹਰੀ ਮਿਰਚ ਇਹ ਆਪਾਂ ਕੁੰਡੇ 'ਚ ਕੁੱਟ ਲਏ ਜੀ। ਆਪਣੀ ਕੜਾਹੀ ਗਰਮ ਹੋ ਗਈ, ਹੁਣ ਆਪਾਂ ਇਹਦੇ 'ਚ ਸਰ੍ਹੋਂ ਦਾ ਤੇਲ ਪਾਵਾਂਗੇ ਜੀ। ਆਪਣਾ ਤੇਲ ਗਰਮ ਹੋ ਗਿਆ ਜੀ। ਹੁਣ ਇਹ ਲਸਣ, ਪਿਆਜ਼, ਹਰੀ ਮਿਰਚ ਇਹਨਾਂ ਨੂੰ ਆਪਾਂ ਸਾਰੇ ਸਮਾਨ ਨੂੰ ਭੁੰਨ ਲਾਂਗੇ। ਹੁਣ ਆਪਾਂ ਇਹਦੇ ਲਸਣ ਪਿਆਜ਼ ਭੁੱਜ ਭੁੱਜ ਗਿਆ ਆਪਣਾ, ਹਰੀ ਮਿਰਚ, ਹੁਣ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਪਿਆਜ਼ ਪਾ ਦਾਂਗੇ ਜੀ। ਇਹ ਟਮਾਟਰ ਪਾ ਦਾਂਗੇ।
ਇਹ ਆਪਣਾ ਮਸਾਲਾ ਸਾਰਾ ਭੁੱਜ ਗਿਆ ਜੀ। ਹੁਣ ਆਪਾਂ ਆਪਦੇ ਸਵਾਦ ਅਨੁਸਾਰ ਆਪਾਂ ਨਮਕ ਮਿਰਚ ਪਾਵਾਂਗੇ। ਇੱਕ ਚਮਚ ਨਮਕ ਦਾ ਪਾਵਾਂਗੇ ਜੀ, ਇੱਕ ਚਮਚ ਹਲਦੀ ਪਾਊਡਰ ਪਾਵਾਂਗੇ, ਇੱਕ ਚਮਚ ਆਪਾਂ ਧਨੀਆ ਪਾਊਡਰ ਪਾਵਾਂਗੇ, ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਕਿਉਂਕਿ ਪਹਿਲਾਂ ਹਰੀ ਪਾਈ ਹੋਈ ਹੈ ਜੀ। ਹੁਣ ਇਹਨਾਂ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਜਿੰਨਾ ਚਿਰ ਆਪਣਾ ਮਸਾਲਾ ਪੱਕਦਾ ਉਨਾ ਚਿਰ ਆਪਾਂ ਇਹ ਛੋਲੇ ਇਹਨਾਂ ਨੂੰ ਕੁੰਡੇ 'ਚ ਕੁੱਟ ਕੇ ਬਰੀਕ ਕਰ ਲਾਂਗੇ ਜੀ। ਇਹਦੇ ਨਾਲ ਗ੍ਰੇਵੀ ਬਹੁਤ ਸੰਘਣੀ ਬਣੂਗੀ। ਇਹ ਆਪਾਂ ਕੁੱਟ ਛੋਲੇ ਕੁੱਟ ਲਿਆ ਜੀ। ਹੁਣ ਇਹਨਾਂ ਨੂੰ ਵੀ ਉਹਦੇ 'ਚ ਮਸਾਲੇ 'ਚ ਮਿਕਸ ਕਰ ਦਾਂਗੇ। ਨਾਲ ਹੀ ਆਪਾਂ ਉਬਲੇ ਹੋਏ ਛੋਲੇ ਪਾ ਦਾਂਗੇ ਇਹ 'ਚ। ਹੁਣ ਆਪਾਂ ਇਸ ਨੂੰ ਇਹ 'ਚ ਇੱਕ ਗਲਾਸ ਪਾਣੀ ਦਾ ਪਾਵਾਂਗੇ ਜੀ, ਥੋੜ੍ਹਾ ਜਿਹਾ। ਹੁਣ ਇਸ ਨੂੰ ਅੱਧਾ ਘੰਟਾ ਪੱਕਣ ਵਾਸਤੇ ਰੱਖ ਦਾਂਗੇ ਆਪਾਂ। ਹੁਣ ਢੱਕ ਕੇ ਰੱਖ ਦਾਂਗੇ। ਆਪਣੀ ਸਬਜ਼ੀ ਬਣ ਕੇ ਤਿਆਰ ਆ ਜੀ ਚਣਿਆਂ ਦੀ, ਕਾਲੇ ਚਨੇ। ਗ੍ਰੇਵੀ ਤੁਸੀਂ ਤਰੀ ਆਪਦੇ ਹਿਸਾਬ ਨਾਲ ਰੱਖ ਸਕਦੇ ਹੋ, ਵੱਧ ਘੱਟ ਵੀ। ਅਸੀਂ ਇਸ ਤਰ੍ਹਾਂ ਦੀ ਰੱਖੀ ਹੈ। ਆਪਣੀ ਕਾਲੇ ਚਨੇ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ, ਬਹੁਤ ਹੀ ਟੇਸਟੀ ਬਣੀ ਹੈ।